ਪੰਦਰਾਂ ਅਗਸਤ ਦੇ ਦਿਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਡੇ ਸੀਨੀਅਰ ਆਫੀਸਰਸ ਵੀ ਇੱਥੇ ਆਏ ਸੀ, ਉਹ ਵੀ ਇੱਥੋਂ ਦੇ ਜਿਹੜੇ ਸਾਰੇ ਅਰੇਂਜਮੈਂਟਸ ਆ, ਸਾਡੇ ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ, ਸਾਰਿਆਂ ਨਾਲ ਮੀਟਿੰਗ ਕਰਕੇ ਗਏ ਨੇ। ਅਸੀਂ ਰਿਹਰਸਲ ਵੀ ਕਰ ਲਈ ਆ, ਸਾਰੇ ਅਰੇਂਜਮੈਂਟਸ ਇਨ ਪਲੇਸ ਨੇ, ਬਿਲਕੁਲ ਸਾਰਾ ਸੁਰੱਖਿਆ ਦੇ ਪ੍ਰਬੰਧ ਆ। ਉਹ ਉਸੇ ਦੇ ਮੱਦੇਨਜ਼ਰ ਰੱਖਦੇ ਹੁੰਦੇ ਸਾਡੇ ਸਪੈਸ਼ਲ ਆ ਜਿਹੜਾ ਚੈਕਿੰਗ ਅਭਿਆਨ ਤੇ ਸਪੈਸ਼ਲ ਬੇਸ਼ੱਕ ਹੋਟਲਾਂ ਦੀ ਚੈਕਿੰਗ ਆ, ਬੇਸ਼ੱਕ ਨਾਕਾਬੰਦੀ ਆ, ਉਹ ਵੀ ਕੀਤੀ ਗਈ ਆ। ਤੇ ਕੁਝ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕਰਨ ਦਾ ਜਿਹੜਾ ਉਹ ਪਲਾਨ ਹੈਗਾ ਸੀਗਾ, ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਅਸੀਂ ਇਸ ਮੁੱਦੇ ਤੇ ਲੈ ਕੇ ਆਏ ਆ ਵੀ ਤੁਹਾਡੇ ਟਰੈਕਟਰ ਮਾਰਚ ਦੇ ਰੂਟ ਆ ਜਿਹੜੇ ਅਜਿਹੇ ਤਰੀਕੇ ਨਾਲ ਉਹਨਾਂ ਇਨ- ਮਤਲਬ ਇਨ ਕੋਆਰਡੀਨੇਸ਼ਨ ਕਰਕੇ ਬਣਾਏ ਗਏ ਨੇ ਤਾਂ ਕਿ ਜਿਹੜੀ ਜਨਰਲ ਪਬਲਿਕ ਆ ਉਹ ਉਹਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ। ਫੋਰ ਐਗਜ਼ਾਮਪਲ, ਜਿਹੜੇ ਮਿਸਟਰ ਪੰਧੇਰ ਨੇ, ਜਿਹੜੀ ਉਹਨਾਂ ਦੀ ਯੂਨੀਅਨ ਹੈਗੀ ਆ, ਉਹਨਾਂ ਨੇ ਇੱਥੋਂ ਇੰਡੀਆ ਗੇਟ ਤੋਂ ਲੈ ਕੇ ਰੇਲਵੇ ਸਟੇਸ਼ਨ ਦੇ ਨਾਲ ਹੁੰਦੇ ਹੋਏ ਢੰਡਾਰੀ ਪੁਲ ਤੋਂ ਹੋ ਕੇ ਗੋਲਡਨ ਗੇਟ ਤੱਕ ਜਾਣਾ। ਇਸੇ ਤਰ੍ਹਾਂ ਦੂਸਰੇ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਰੂਟ ਮਿੱਥੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਇਹ ਕਹਿ ਕੇ ਅਸੀਂ ਆਸ਼ਵਾਸਨ ਦਵਾਇਆ ਵੀ ਕਿਸੇ ਵੀ ਪਬਲਿਕ ਨੂੰ ਆ ਜਿਹੜੀ ਲਾਸਟ ਟਾਈਮ ਸਾਡੇ ਧਿਆਨ ਚ ਆਇਆ ਕੋਈ ਕਾਫੀ ਚੋਕਿੰਗ ਹੋਈ ਸੀ, ਛੱਬੀ ਜਨਵਰੀ ਵੇਲੇ ਕੀਤਾ ਸੀਗਾ, ਤਾਂ ਕਿ ਉਹਨੂੰ ਅਵੋਇਡ ਕੀਤਾ ਜਾਵੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਰੇ ਰੂਟਾਂ ਦੀ ਜਿਹੜੀ ਪ੍ਰੋਪਰ ਪਲੈਨਿੰਗ ਦੇ ਤੈਅ ਕੀਤੀ ਆ। ਅਸੀਂ ਆਪਣੇ ਵੀਹ ਵੀਹ ਜਿਹੜੇ ਮੋਟਰਸਾਈਕਲਸ ਨੇ ਉਸ ਪਾਰਟੀਕੂਲਰ ਇੱਕ ਟਰੈਕਟਰ ਮਾਰਚ ਦੇ ਨਾਲ ਲਾਏ ਆ ਤਾਂ ਕਿ ਉਹ ਥੋੜਾ ਐਡਵਾਂਸ ਜਾ ਕੇ ਪਾਰਟੀਕੂਲਰ ਉਸੇ ਚੌਂਕ ਤੇ ਜਾ ਕੇ ਕਵਰ ਅਪ ਕਰਕੇ ਤਾਂ ਕਿ ਕਿਸੇ ਕਿਸਮ ਦਾ ਕੋਈ ਜਾਮ ਨਾ ਲੱਗੇ, ਉਹ ਟਰੈਕਟਰਾਂ ਦਾ ਮਾਰਚ ਵੀ ਪ੍ਰੋਪਰ ਨਿਕਲ ਜੇ ਤੇ ਆਮ ਲੋਕਾਂ ਦੀ ਹੈ ਜਿਹੜੀ ਉਹਨੂੰ ਇਨਕਨਵੀਨੀਅੰਸ ਨਾ।